ਨੌਂ ਲੀਟਰ ਦੁੱਧ ਆ, ਮਗਰ ਇਹਦੇ ਕੱਟੀ। ਤੇ ਕੀ ਭਾਅ 'ਚ ਦੇਣੀ ਹੈ ਬਾਈ ਆਪਾਂ ਇਹ?
ਇਹ ਵੀਰੇ ਮੁੱਲ ਪਝੱਤਰ ਹਜ਼ਾਰ, ਸੱਤਰ ਦੀ ਦੇਣੀ ਹੈ।
ਸੱਤਰ ਤੇ ਬਾਈ ਦਸ ਕਿਲੋ ਦੁੱਧ, ਮਗਰ ਇਹਦੇ ਕੱਟੀ।
ਹਾਂ,
ਤੇ ਤੂੰ ਕਿਹੜੇ ਭਾਅ 'ਚ ਦੇਣੀ ਹੈ ਬਾਈ ਇਹ?
ਇਹ ਚੌਦਾਂ ਹੋ ਜੇ, ਪੰਦਰਾਂ ਹੋ ਜੇ, ਚੌਦਾਂ ਲੀਟਰ ਆਪਾਂ ਚਵਾ ਕੇ ਦਾਂਗੇ।
ਚੌਦਾਂ ਲੀਟਰ ਦੁੱਧ ਬਾਈ, ਤੇ ਕੀ ਭਾਅ 'ਚ ਦੇਵੇਂਗਾ ਇਹ?
ਹਾਂ, ਪਿਛਲੇ ਸੂਏ ਦਾ ਸਤਾਰਾਂ ਲੀਟਰ ਦਾ।
ਠੀਕ ਆ ਬਾਈ,
ਤੈਨੂੰ ਦੱਸਿਆ ਤੋਕੜ ਗੱਬਣੀ ਕੁੜੀ ਇੱਕ ਵੀਹ ਦੀ ਲਈ ਸੀ ਬੰਦੇ ਨੇ। ਤੇ ਦਸ ਕਿਲੋ ਹੋ ਜੇ, ਗਿਆਰਾਂ ਦਸ ਕਿਲੋ ਚਵਾ ਕੇ ਦਾਂਗੇ।
ਦਸ ਕਿਲੋ ਦੁੱਧ। ਤੇ ਇਹ ਕੀ ਭਾਅ 'ਚ ਦੇਵਾਂਗੇ ਬਾਈ? ਇੱਕ ਤੋਂ ਰੇਟ ਸ਼ੁਰੂ ਆ ਬਾਈ।
ਆਪਣੇ ਵੀਰੇ ਪਚਵੰਜਾ ਹਜ਼ਾਰ ਤੋਂ, ਪੰਜਾਹ ਪਚਵੰਜਾ ਹਜ਼ਾਰ ਤੋਂ ਰੇਟ ਸ਼ੁਰੂ ਆ, ਜਾਣੀ ਕਿ ਖੜੀਆਂ ਅੰਦਰ ਸੱਜਣਾ ਮੱਝਾਂ ਵਿੱਚ ਦੁੱਧ ਹੋਊਗਾ ਉਹਦੇ ਥੱਲੇ ਵੀ ਨੌ ਦਸ ਕਿਲੋ।
ਠੀਕ ਆ ਬਾਈ, ਠੀਕ ਆ ਬਾਈ, ਠੀਕ।
ਆਪਾਂ ਚੋਣਾ ਤਾਂ ਦੁੱਧ ਹੀ ਆ, ਡੇਢ ਲੱਖ ਵਾਲੀ ਥੱਲੋਂ ਵੀ, ਦੋ ਵਾਲੀ ਥੱਲੋਂ ਵੀ ਦੁੱਧ ਹੀ ਚੋਣਾ, ਤੇ ਪੰਜਾਹ ਹਜ਼ਾਰ ਵਾਲੇ ਨੇ ਵੀ ਓਨਾ ਹੀ ਦੇਣਾ।
ਹਾਂ, ਓਨੇ ਹੀ।
ਆਪਣੇ ਕੋਲ ਹਰ ਤਰ੍ਹਾਂ ਦਾ ਭਾਅ ਹੈਗਾ। ਇੱਕ ਵਾਰੀ ਅਗਲਾ ਫਾਰਮ ਤੇ ਆਵੇ, ਡੰਗਰ ਤੇ ਕੇ ਤੋਰਾਂਗੇ, ਮਨ ਬਣਾ ਕੇ ਆਵੇ। ਇਹ ਨਹੀਂ ਮਸ਼ੀਨ ਹੀ ਆ ਕੁੜੀ ਵੀ, ਜਿੰਨੀ ਕਾਰਗਲ ਸੁੱਟੀ ਆ ਉਹਨੇ ਮਗਰੋਂ।
ਠੀਕ ਆ ਬਾਈ, ਉੱਤਰ ਹੀ ਆਉਣ ਵਾਲਾ।
ਹੁਣ ਸਤਾਰਾਂ ਅਠਾਰਾਂ ਲੀਟਰ ਤਿਆਰ ਆ।
ਤੇ ਕੀ ਭਾਅ 'ਚ ਦੇਣੀ ਆ ਬਾਈ ਆਪਾਂ ਇਹ?
ਮੇਰੇ ਮੁੱਲ ਜਿੰਨਾ ਮਰਜ਼ੀ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਗੁਰਦਿੱਤੇ ਦੇ ਫਾਰਮ ਤੇ, ਲੱਖੇ ਭਾਊ ਦੀ ਡੈਰੀ ਦੇ ਉੱਪਰ ਪਹੁੰਚੇ ਆ। ਜੇ ਆਪਾਂ ਗੱਲਬਾਤ ਕਰੀਏ, ਬਾਈ ਦਾ ਹੈਗਾ ਵਪਾਰ ਦਾ ਕੰਮ, ਘੱਟੋ ਘੱਟ ਅੱਠ ਤੋਂ ਦਸ ਨਾਗ ਜਿਹੜੇ ਬਾਈ ਦੀ ਡੈਰੀ ਦੇ ਉੱਪਰ ਜਿਹੜੇ ਵਿਕਰੀ ਲਈ ਹੁੰਦੇ ਹੀ ਆ। ਤੇ ਅੱਜ ਆਪਾਂ ਪੁੱਛਾਂਗੇ ਬਾਈ ਬਾਜ਼ਾਰ ਕਿਵੇਂ ਦਾ ਏ, ਕੀ ਰੇਟ ਰੂਟ ਆ, ਸਾਰੀ ਗੱਲਬਾਤ ਆਪਾਂ ਗੁਰਦਿੱਤ ਨਾਲ ਕਰਾਂਗੇ। ਗੁਰਦਿੱਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਵਾਗਤ ਸਾਰੇ ਭੈਣਾਂ ਭਰਾਵਾਂ ਦਾ।
ਤੇ ਗੁਰਦਿੱਤ ਬਾਈ, ਕਿਵੇਂ ਚੱਲ ਰਿਹਾ ਕੰਮ ਧੰਦਾ ਵੀ, ਮੰਦਾ ਕਿ ਚੰਗਾ?
ਨਾ ਕਿਰਪਾ ਮਾਲਕ ਦੀ, ਵਧੀਆ।
ਸੈੱਟ ਚੱਲਦਾ ਬਾਈ।
ਹਾਂ,
ਤੇ ਰੇਟ ਰੂਟ ਬਾਈ?
ਰੇਟ ਠੀਕ ਹੈ ਯਾਰ, ਜਿਹੋ ਜਿਹਾ ਗਾਂ ਮੰਦਾ ਉਹੋ ਜਿਹਾ ਉਹੋ ਜਿਹਾ ਪਿੱਛੇ ਵੀ ਮੰਦਾ ਹੋ ਜਾਂਦਾ ਵਾ। ਇਹ ਤਾਂ ਗੱਲਾਂ ਹੀ ਬਣੀਆਂ ਵੀ ਮੰਦਾ ਮੰਦਾ, ਵੀ ਉਹੋ ਜਿਹਾ ਪਿੱਛੋਂ ਮੰਦਾ ਹੋ ਜਾਂਦਾ ਜਿਹੋ ਜਿਹਾ ਗਾਂ ਮੰਦਾ ਬਈ।
ਹਾਂ ਠੀਕ ਹੈ ਬਾਈ, ਬਿਲਕੁਲ ਬਾਈ। ਜੇ ਆਪਾਂ ਰੇਟ ਤੇਜ਼ ਲੈ ਕੇ ਆਵਾਂਗੇ ਤਾਂ ਫਿਰ ਮੰਦਾ ਹੀ ਹੈ ਕਿ ਨਹੀਂ?
ਹਾਂ, ਆਪਣਾ ਤਾਂ ਤੇਜ਼ੀ ਚ ਵੀ ਮੰਦਾ ਹੁੰਦਾ, ਤੈਨੂੰ ਪਤਾ।
ਤੇ ਜੇ ਆਪਾਂ ਮਗਰੋਂ ਉਹ ਜਿਹਾ ਡਾਊਨ ਲਿਆ। ਠੀਕ ਹੈ ਬਾਈ। ਸਭ ਤੋਂ ਪਹਿਲਾਂ ਇਹਦੀ ਕਰਮ ਵਾਲੀ ਗਾਂ ਬਾਰੇ ਦੱਸ ਦਈਏ ਬਾਈ ਹਨਾ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਆ, ਕਿੰਨਾ ਕੁ ਦੁੱਧ ਤਿਆਰ ਆ ਬਾਈ?
ਗਾਂ ਦਾ ਦੁੱਧ ਅਠਾਰਾਂ ਲੀਟਰ ਤਿਆਰ ਆ ਹੁਣ, ਮਗਰ ਵੱਛਾ ਆ, ਤੇ ਦਸਾਂ ਕੁ ਦਿਨਾਂ ਦੀ ਸੂਈ ਆ।
ਠੀਕ ਆ ਬਾਈ, ਠੀਕ ਆ ਬਾਈ। ਸੂਆ ਕਿੰਨਵਾਂ ਦੱਸਿਆ ਬਾਈ ਉਹਨਾਂ ਨੇ?
ਸੂਆ ਉਹਨਾਂ ਨੇ ਤਾਂ ਤੀਜਾ ਹੀ ਦੱਸਿਆ ਸੀਗਾ।
ਠੀਕ ਆ ਬਾਈ, ਚਲੋ ਅਗਲਾ ਕਿੰਨਵਾਂ ਮਰਜ਼ੀ ਮੰਨ ਲੈ ਕਿ ਨਹੀਂ।
ਤੇ ਹਾਂ, ਤੇ
ਤੇ ਉਹ ਆਹ ਦੇਖੋ ਆਰਡਰ ਆਰਡਰ ਬੜਾ ਜਿਹੜਾ ਹਨਾ, ਚਬਾਈ ਚਬੂਈ ਕਿਵੇਂ ਬਾਈ?
ਦੁੱਧ ਨੂੰ ਬਹੁਤ ਚੰਗੀ ਆ, ਦੁੱਧ ਨੂੰ ਜਿੰਨੀ ਕਲਾ, ਇਹ ਤਾਂ ਮਸ਼ੀਨ ਹੀ ਆ ਕੁੜੀ ਵੀ, ਜਿੰਨੀ ਕਾਰਗਲ ਸੁੱਟੀ ਆ ਉਹਨੇ ਮਗਰੋਂ।
ਠੀਕ ਆ ਬਾਈ, ਉੱਤਰ ਹੀ ਆਉਂਦੀ ਹੈ ਨਾ। ਮੋੜ ਲਾ ਬਾਈ ਥੋੜਾ ਜਿਹਾ ਜਿਵੇਂ ਜਾਨਵਰ ਹਨਾ।
ਹੂੰ, ਕੀ ਹਾਲ ਜੀ?
ਤੇ ਬਾਕੀ ਬਾਈ ਕੱਦ ਕਾਠ ਬਹੁਤ ਆ ਜੇ ਗਾਂ ਦਾ ਆਪਾਂ ਕਹਿ ਦਈਏ ਕਿ ਨਹੀਂ।
ਹੂੰ, ਤੁਰੀਆ ਤੁਰੀਆ।
ਗੁਰਦਿੱਤ, ਕਿੰਨਾ ਦੁੱਧ ਤਿਆਰ ਆ ਬਾਈ ਜਿਹੜਾ ਚੋਣ ਵਾਲਾ,
ਹੁਣ ਸਤਾਰਾਂ ਅਠਾਰਾਂ ਲੀਟਰ ਤਿਆਰ ਆ।
ਤੇ ਕੀ ਭਾਅ 'ਚ ਦੇਣੀ ਆ ਬਾਈ ਆਪਾਂ ਇਹ?
ਮੇਰੇ ਮੁੱਲ ਜਿੰਨਾ ਮਰਜ਼ੀ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ। ਲਓ ਵੀ, ਤੇ ਮਗਰ ਇਹਦੇ ਹੈਗਾ ਆ ਬੱਚਾ ਹਨਾ। ਤੇ ਆਹ ਤੁਸੀਂ ਦੇਖੋ, ਲੈ ਜਾ ਬਾਈ ਇਹਨੂੰ ਅੰਦਰ ਹੀ ਲੈ ਜਾ ਇਹਨੂੰ।
ਦੁੱਧ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਆ ਬਾਈ, ਚਵਾਈ ਕਰਕੇ ਲੈ ਜੇ ਬੰਦਾ ਆਪਦੇ ਹਨਾ।
ਹਾਂ, ਹੂੰ
ਤੇ ਗੁਰਦਿੱਤ ਵੀ ਆਪਾਂ ਦੂਸਰੇ ਨੰਬਰ ਤੇ ਜਿਹੜੀ ਮੱਝ ਖੜੀ ਹੈ ਇਹਦੀ ਡਿਟੇਲ ਦੱਸ ਦਈਏ ਬਾਈ, ਕਿੰਨਵਾਂ ਸੂਆ ਸੂਈ ਆ, ਬੱਚਾ ਬੱਚਾ ਕੀ ਆ, ਸਾਰੀ ਗੱਲਬਾਤ ਦੱਸ ਦੇ ਬਾਈ ਇਹਦੀ।
ਵੀਰੇ ਤੀਜਾ ਸੂਆ ਸੂਈ ਆ ਝੋਟੀ, ਮਗਰ ਕੱਟੀ ਆ ਪਿਓਰ ਨੀਲੀ ਰਾਵੀ ਦੀ ਕੱਟੀ, ਬਹੁਤ ਚੰਗੀ ਕੁਆਲਿਟੀ ਦੀ ਆ।
ਜੀ ਬਾਈ, ਮਗਰ ਇਹਦੇ ਕੱਟ, ਹਾਂ ਬਿਲਕੁਲ ਹਨਾ ਬਾਈ, ਅੱਖ ਅੱਖ ਬੜੀ ਚੰਗੀ ਹੈ ਨਾ ਕੱਟੀ ਦੀ।
ਹੂੰ
ਤੇ ਗੁਰਦਿੱਤ ਕਿੰਨਾ ਕੁ ਦੁੱਧ ਤਿਆਰ ਤੇ ਕਿੰਨੇ ਕੁ ਦੁੱਧ ਵਾਲੀ ਹੈ ਬਾਈ ਇਹ?
ਬਈ ਦੁੱਧ ਚੌਦਾਂ ਪੰਦਰਾਂ ਕਿਲੋ ਦਊਗੀ ਇਹ। ਥੋੜੀ ਮੇਰੇ ਕੋਲ ਆ ਕੇ ਇਹਨੂੰ ਬੁਖਾਰ ਹੋ ਗਿਆ ਸੀ, ਆਉਂਦੀ ਤੜਕੇ ਠੰਡ 'ਚ ਥੋੜਾ ਜਿਹਾ ਉਦੋਂ ਹੀ ਸੂਈ ਸੀ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਹੁਣ ਦੁੱਧ ਦਸ ਕਿਲੋ ਐਨ ਕੰਡੇ ਵਾਲਾ ਤਿਆਰ ਆ ਤੇ ਚੌਦਾਂ ਪੰਦਰਾਂ ਕਿਲੋ ਚੋਊਗੀ, ਦਵਾਊ ਯਾਨੀ ਕਿ ਦਊਗੀ।
ਤੇ ਬਾਈ ਦਸ ਕਿਲੋ ਦੁੱਧ ਮਗਰ ਇਹਦੇ ਕੱਟੀ, ਤੇ ਤੂੰ ਕਿਹੜੇ ਭਾਅ 'ਚ ਦੇਣੀ ਹੈ ਬਾਈ ਇਹ?
ਹਾਂ, ਇਹ ਅੱਜ ਵੀਰੇ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਅੱਜ ਦੀ ਘੜੀ।
ਪਚਾਨਵੇਂ ਹਜ਼ਾਰ ਦੀ। ਤੇ ਗੁਰਦਿੱਤ ਤੋਰ ਬਾਈ ਮਾੜੀ।
ਇਹਦਾ ਕੱਟੀ ਦਾ ਹੀ ਮੁੱਲ ਆ ਕੱਲਾ।
ਠੀਕ ਆ ਹਨਾ ਬਾਈ। ਤੇ ਮੈਂ ਕਹਿੰਦਾ ਬਈ ਆਹ ਤੁਸੀਂ ਦੇਖੋ ਬੱਚਾ ਵੀ ਬਹੁਤ ਚੰਗਾ ਹਨਾ। ਬਹੁਤ ਸਾਰੇ ਜਿਹੜੇ ਘਰੇਲੂ ਬੰਦੇ ਹੁੰਦੇ ਉਹਨਾਂ ਨੂੰ ਆ ਜਾਂਦਾ ਵੀ ਯਾਰ ਕੱਟੀ ਵਾਲੀ ਮਿਲ ਜਾਵੇ ਆਪਾਂ ਨੂੰ ਕਿ ਨਹੀਂ।
ਹਾਂ
ਤੇ ਬਾਕੀ ਉਹ ਵਜਨ ਵਜਨ ਚ ਪੂਰੀ ਹੈ ਮੱਝ ਬਾਈ।
ਹੂੰ ਹਾਂ, ਪੂਰੀ ਚੰਗੀ ਆ।
ਤੇ ਆਹ ਤੁਸੀਂ ਗੁਰਦਿੱਤ ਜੀ ਆਪਾਂ ਗੱਲਬਾਤ ਕਰੀਏ, ਜਿਵੇਂ ਥਣ ਬਹੁਤ ਸੋਹਣਾ ਲੱਗਾ, ਚਵਾਈ ਬਹੁਤ ਸੋਹਣੀ ਲੱਗੂਗੀ ਹਨਾ।
ਮੈਂ ਵੀ ਉਹ ਛੋਟੀ ਆ, ਮੈਂ ਨਾ ਕੁੜੀਆ ਉਂਗਲ ਨਾਲ ਮੋਟੀ ਧਾਰ ਆ ਬਈ।
ਠੀਕ ਆ ਹਨਾ ਬਾਈ। ਤੇ ਤੇ ਗੁਰਦਿੱਤ ਬਾਈ ਜਿਵੇਂ ਆਪਾਂ ਅੱਗੇ ਗੱਲਬਾਤ ਕਰਦੇ ਹੁੰਦੇ ਆ ਵੀ ਜਿਵੇਂ ਹੁਣ ਇਹ ਚਵਾਈ ਤੋਂ ਥੋੜੀਆਂ ਬਹੁਤੀਆਂ ਉੱਤੇ ਚਲੀਆਂ ਗਈਆਂ ਹੋਣਗੀਆਂ, ਕੋਈ ਸੱਜਣ ਨਾਲ ਸੌਦਾ ਹੁੰਦਾ ਏ, ਆਪਾਂ ਚ ਦੁੱਧ ਚਵਾਉਣ ਦਾ ਹੱਕ ਰੱਖਦੇ ਆ ਨਾ ਵੀ ਕਿੰਨਾ
ਹਾਂਜੀ ਹਾਂਜੀ, ਮੈਂ ਨਾ ਭਾਵੇਂ ਚਾਰ ਟਾਈਮ ਚ ਹੋਵੇ।
ਚੋਕੇ ਲੈ ਕੇ ਜਾਵੇ ਅਗਲਾ ਹਨਾ।
ਹਾਂ, ਚੋਈ ਦੀ ਆਪ ਯਾਨੀ ਕਿ ਆਪਾਂ ਵੀ ਬੇਫਿਕਰ ਹੁੰਨੇ ਆ ਵੀ ਅਗਲੇ ਨੇ ਚੋਲੀ ਆ, ਜਿਹੜੀ ਗਰੰਟੀ ਦੇ ਉੱਤੇ ਆਪਾਂ ਨੂੰ।
ਹਾਂ, ਆਪਾਂ ਨੂੰ ਉਹਨਾਂ ਟਾਈਮ ਟੈਨਸ਼ਨ ਹੀ ਰਹਿੰਦੀ ਹੈ, ਪਸ਼ੂ ਢਿੱਲਾ ਮੱਠਾ ਹੁੰਦਾ ਹਨਾ, ਉਹ ਉਹਨਾਂ ਟਾਈਮ ਆਪਣੇ ਦਿਮਾਗ 'ਚ ਇਹ ਗੱਲ ਰਹਿੰਦੀ ਹੋਈ ਯਾਰ ਪਸ਼ੂ ਨੇ ਦੁੱਧ ਉਹਨਾਂ ਕੱਢਿਆ ਨਹੀਂ ਹਨਾ।
ਹਾਂ ਹਾਂ ਹਾਂ,
ਤੇ ਗੁਰਦਿੱਤ ਬਾਈ ਤੀਸਰੇ ਨੰਬਰ ਵਾਲੀ ਮੱਝ ਬਾਰੇ ਦੱਸਦੀ ਬਾਈ, ਇਹਦੀ ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਦੇਗੀ ਇਹ ਬਾਈ?
ਮਗਰ ਇਹਦੇ ਵੀਰੇ ਕੱਟਾ ਵਾ, ਗੋਪੀ ਬੋਲਦਾ ਗਾਣ ਸੀ ਬੰਦਾ।
ਠੀਕ ਹੈ ਬਾਈ,
ਇਹ ਚੰਗੀ ਟੀਕੇ ਦੀ ਮੈਂ ਆ ਵੀ ਦੁੱਧ ਸੋਲਾਂ ਸਤਾਰਾਂ ਲੀਟਰ ਦੇਣ ਵਾਲੀ ਆ, ਵੀ ਰਿਕਾਰਡ ਹੈਗਾ ਇਹਦਾ ਪਿਛਲੇ ਸੂਏ ਦਾ ਸਤਾਰਾਂ ਲੀਟਰ ਦਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਤੈਨੂੰ ਦੱਸਿਆ ਤੋਕੜ ਗੱਬਣੀ ਕੁੜੀ ਇੱਕ ਵੀਹ ਦੀ ਲਈ ਸੀ ਬੰਦੇ ਨੇ।
ਠੀਕ ਹੈ ਬਾਈ।
ਤੇ ਹੁਣ ਦੁੱਧ ਚੌਦਾਂ ਹੋ ਜੇ, ਪੰਦਰਾਂ ਹੋ ਜੇ, ਚੌਦਾਂ ਲੀਟਰ ਆਪਾਂ ਚਵਾ ਕੇ ਦਾਂਗੇ।
ਚੌਦਾਂ ਲੀਟਰ ਦੁੱਧ ਬਾਈ, ਤੇ ਕੀ ਭਾਅ ਚ ਦੇਵੇਂਗਾ ਇਹ?
ਹਾਂ, ਇਹ ਵੀ ਅੱਜ ਦੀ ਘੜੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਲਓ ਮਿੱਤਰੋ ਪਚਾਨਵੇਂ ਹਜ਼ਾਰ ਦੀ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ ਮੱਝ ਦਾ,
ਮਗਰ ਕੱਟਾ ਵੀ ਚੰਗਾ ਨੀਲੀ ਰਾਵੀ ਚ ਹੀ ਆ ਜਾਂਦਾ।
ਠੀਕ ਆ ਹਨਾ ਬਾਈ। ਤੇ ਬਾਕੀ ਮੱਝ ਦਾ ਬਾਈ ਆਰਡਰ ਹੀ ਦੱਸਦਾ ਪਿਆ, ਬਾਕੀ ਵੇਟ ਬੂਟ ਬੜਾ ਹਨਾ। ਜੇ ਆਪਾਂ ਗੱਲਬਾਤ ਕਰ ਲਈਏ, ਲਓ ਮਿੱਤਰੋ ਦੁੱਧ ਕਿੰਨਾ ਸਹੀ ਕਰੇ ਤੇ ਥੱਲੇ, ਤੇ ਮੁੱਲ ਇਹਦਾ ਪਚਾਨਵੇਂ ਹਜ਼ਾਰ ਹਨਾ।
ਚੌਦਾਂ ਲੀਟਰ ਪਚਾਨਵੇਂ ਹਜ਼ਾਰ।
ਤੇ ਲਓ ਵੀ ਬਾਈ ਇਹ ਬਾਈ ਦੀ ਸਿਫਤ ਆ, ਬਾਈ ਕਹਿੰਦਾ ਵੀ ਜੇ ਅੱਗਿਓ ਮੰਦਾ ਚੱਲ ਰਿਹਾ ਤਾਂ ਆਪਾਂ ਬਾਈ ਪਸ਼ੂ ਉਨਾ ਕੁ ਡਾਊਨ ਲੈਂਦੇ ਆ ਵੀ ਜਿਹੜਾ ਗਾਹਕ ਤੇ ਨਾ ਪਵੇ ਕਿ ਨਹੀਂ।
ਹਾਂ
ਕਈ ਵਾਰੀ ਜੇ ਬੰਦਾ ਕਹਦੀ ਬਈ ਪਹਿਲਾਂ ਹੁਣ ਇਹੋ ਜਿਹੀਆਂ ਮੱਝਾਂ ਵਰਤੀਆਂ ਵੀ ਵਿਕੀਆਂ ਵੱਡੀਆਂ ਮੱਝਾਂ ਕਿ ਨਹੀਂ, ਜੇ ਕੰਮ ਡਾਊਨ ਆ ਤਾਂ ਫਿਰ ਉਹ।
ਹਾਂ, ਆਪਣੇ ਕੋਲ ਬਈ ਸੱਠ ਪੈਂਹਠ ਵਾਲਾ ਵੀ ਭਾਅ ਹੈਗਾ ਹੁਣ।
ਹਾਂ ਅੱਛਾ ਬਈ ਆਪਣੇ ਕੋਲ ਖੜੀਆਂ ਉਹ ਵੀ ਹਨਾ।
ਆ ਵੀ ਅੰਦਰ ਖੜੀਆਂ ਵਾ, ਉਹ ਤਾਂ ਵੀਡੀਓ 'ਚ ਮਾਲ ਜ਼ਿਆਦਾ ਹੋ ਜਾਂਦਾ ਤਾਂ ਕਰਕੇ ਗਾਹ ਜਿਹਾ ਪੈ ਜਾਂਦਾ ਵਾ ਨਾ।
ਠੀਕ ਆ ਹਨਾ ਬਾਈ। ਤੇ ਗੁਰਦਿੱਤ ਬਾਈ ਚੌਥੇ ਨੰਬਰ ਵਾਲੀ ਝੋਟੀ ਬਾਰੇ ਦੱਸ ਦੀ ਬਾਈ।
ਤੇ
ਪਹਿਲਾਂ ਤਾਂ ਇਹਦੇ ਕੋਲੇ ਖੜ ਕੇ ਨਾ ਕੱਦ ਦਾ ਚੈੱਕ ਕਰਾਈ ਹਨਾ, ਕੱਦ ਬਹੁਤ ਵੱਡਾ ਬਾਈ।
ਆ ਵੇਖ।
ਤੇ ਇਹਦੀ ਕੀ ਡਿਟੇਲ ਆ ਬਾਈ?
ਹੂੰ ਇਹ ਵੀ ਤਾਜੀ ਸੂਈ ਆ, ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ। ਦੁੱਧ ਦਸ ਹੋ ਜੇ, ਗਿਆਰਾਂ ਹੋ ਜੇ, ਦਸ ਮੰਨ ਕੇ ਆਵੇ ਅਗਲਾ।
ਠੀਕ ਆ ਬਾਈ,
ਦਸ ਕਿਲੋ ਦੁੱਧ ਚਵਾ ਕੇ ਦਾਂਗੇ, ਚਾਰ ਟਾਈਮ ਭਾਵੇਂ ਚੋਲੇ।
ਠੀਕ ਆ ਬਾਈ। ਬੱਚਾ ਬਾਈ ਕੀ ਮਗਰ ਇਹਦੇ ਕੱਟਾ ਹਨਾ, ਤੇ ਉਹ ਬਾਈ ਥੋੜੀ ਜਿਹੀ ਫਿਕਸ ਜਿਹੀ ਆਰਡਰ ਦੀ ਆ ਹਨਾ।
ਤੇ ਮਗਰ ਕੱਟਾ ਵਾ, ਕੱਟਾ ਵੀ ਚੰਗਾ ਕੱਦ ਕੁੱਦ ਵਾਲਾ। ਹਾਂ, ਜਮਾਂ ਹੀ ਫਿਕਸ ਆਰਡਰ ਦੀ, ਇਹਨੂੰ ਭਾਵੇਂ ਚਾਰ ਟਾਈਮ ਲਾ ਲਾ, ਥੱਲੋਂ ਉਨੀ ਹੀ ਰਹਿਣਾ ਇਹਨੇ।
ਅੱਛਾ ਬਾਈ, ਤੇ ਕਿੰਨਾ ਦੁੱਧ ਇਹਦੇ ਥੱਲੇ?
ਦੁੱਧ ਦਸ ਕਿਲੋ ਹੋ ਜੇ, ਗਿਆਰਾਂ, ਦਸ ਕਿਲੋ ਚਵਾ ਕੇ ਦਾਂਗੇ।
ਦਸ ਕਿਲੋ ਦੁੱਧ। ਤੇ ਇਹ ਕੀ ਭਾਅ ਦੇਵਾਂਗੇ ਬਾਈ ਆਪਾਂ?
ਇਹ ਵੀ ਯਾਰ ਨੱਬੇ ਦੀ ਦੇ ਦੇਣੀ।
ਨੱਬੇ ਹਜ਼ਾਰ ਦੀ। ਲੈ ਬਾਈ ਤੋਰ ਲਾ ਕਰਾਂ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ, ਬਾਈ ਕਹਿੰਦਾ ਵੀ ਆਪਣੇ ਕੋਲ ਰੇਟ ਸਾਰੇ ਹੀ ਆ, ਤੇ ਇਹ ਵੀਡੀਓ ਦੇ ਵਿੱਚ ਬਾਈ ਕਹਿੰਦਾ ਆਪਾਂ ਉਦਾਂ ਦੇ ਜਾਨਵਰ ਹੀ ਦਿਖਾਉਣੇ ਆ।
ਹੂੰ
ਬਾਈ ਝੋਟੀ ਥੋੜੀ ਜਿਹੀ ਜਾਣੀ ਕਿ ਜਿਵੇਂ ਸੂਆ ਜਾਂ ਚੋਂ ਨਿਕਲ ਗਈ ਹਨਾ, ਕੱਦ ਘਾਟ ਬਹੁਤ ਆ, ਝੋਟੀ ਨਿਰੇ ਰੁਪਈਆਂ ਵਾਲੀ ਹੈ ਕਿ ਨਹੀਂ?
ਹਾਂ, ਥੋੜਾ ਹਜੇ ਨਾ ਪੱਠੇ ਪੁੱਠੇ ਖੁੱਲ ਕੇ ਨਹੀਂ ਚੁੱਕਣ ਲੱਗੀ, ਲੱਪਾਇਆ ਮਾਰੀ ਖੜੀ ਆ, ਜਦੋਂ ਲੱਪਾ ਸੈੱਟ ਹੋ ਗਈ ਨਾ।
ਹੂੰ ਜਬ ਹਾਂ, ਜਿਵੇਂ ਕਈ ਵਾਰੀ ਸੂਆ ਮੰਨਦਾ ਹੁੰਦਾ ਪਸ਼ੂ ਹਨਾ, ਤੇ ਥੋੜਾ ਜਿਹਾ ਸੂਇਆਂ ਚੋਂ ਬਾਹਰ ਨਿਕਲ ਗਈ, ਵੀਹ ਪੱਚੀ ਦਿਨ ਹੋ ਗਏ ਸੂਏ ਨੂੰ, ਤੇ ਫਿਰ ਬਹੁਤ ਵੱਡੀ ਜਾਣੀ ਕਿ ਦੁੱਧ ਵੀ ਦੇਊਗੀ ਕਰਮ ਵਾਲੀ ਹਨਾ।
ਹਾਂ,
ਤੇ ਉਹ ਬਈ ਥਣਾ ਥੁਣਾ ਦੀਆਂ ਓਕੇ ਜਮਾ ਆਪਣੇ।
ਦੁੱਧ ਮੈਂ ਨਾ ਧਾਰ ਭੁਰ ਦਾ ਨਾ ਫਰਕ ਹੋਊਗਾ।
ਠੀਕ ਆ ਨਾ ਬਈ, ਬਾਈ ਕਹਿੰਦਾ ਵੀ ਥਣਾ ਥੁਣਾ ਲਓ ਆਪਣੀਆਂ ਓਕੇ ਜਮਾ ਕਿ ਨਹੀਂ।
ਹੂੰ
ਤੇ ਗੁਰਦਿੱਤ ਆਪਾਂ ਗੱਲਬਾਤ ਕਰੀਏ ਬਈ ਜਿਹੜੀ ਲਾਸਟ ਤੇ ਮੱਝ ਆ ਹਨਾ, ਇਹਦੀ ਕੀ ਡਿਟੇਲ ਆ? ਕਿੰਨਵਾਂ ਸੂਆ ਸੂਈ ਆ, ਬੱਚਾ ਬੱਚਾ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਵੀਰੇ ਕੱਟੀ, ਅਰਜਨ ਗੋਂਗੜ ਦੀ ਕੱਟੀ ਵੇਖ, ਇੱਕ ਹਫਤੇ ਦੀ ਕੱਟੀ ਆ, ਮੱਝ ਦੇ ਬਰਾਬਰ ਦੀ ਹੋਈ ਪਈ ਵੇਖ,
ਕੱਟੀ। ਹਾਂ ਬਿਲਕੁਲ ਹਨਾ ਬਾਈ। ਕਿਹੜੇ ਸੀਮਨ ਦੀ ਦੱਸਿਆ ਬਾਈ ਉਹਨਾਂ ਨੇ?
ਅਰਜਨ ਗੋਂਗੜ ਦੀ।
ਅਰਜਨ ਕੁੰਗੜ ਦੀ। ਉਹ ਉਹਨਾਂ ਕੋਲ ਪਿਆਰ ਕਾਰਡ ਕੂੜ ਸਾਰਾ ਬਾਈ।
ਹਾਂ, ਰਿਕਾਰਡ ਕੁੜ ਪਿਆ ਜੇ ਕੋਈ ਮੰਗਾਊਗਾ ਤੇ।
ਠੀਕ ਆ ਬਾਈ। ਤੇ ਬਾਈ ਕਿੰਨੇ ਕੁ ਦਿਨ ਦਾ ਸੂਆ ਦੱਸਿਆ ਜੀ?
ਇਹ ਸੂਆ ਹਫਤੇ ਦਾ, ਸੱਤਵਾਂ ਸੱਤਵਾਂ ਦਿਨ ਅੱਜ ਇਹਨੂੰ ਸੂਈ ਨੂੰ।
ਹਫਤੇ ਦਾ। ਤੇ ਠੀਕ ਆ ਬਾਈ। ਇਹਦਾ ਤੇ ਕਿੰਨਾ ਦੁੱਧ ਤਿਆਰ ਹੈ ਥੱਲੇ?
ਦੁੱਧ ਦੇ ਥੱਲੇ ਨੌ ਹੋ ਜੇ, ਦਸ ਹੋ ਜੇ, ਨੌ ਲੀਟਰ ਮੰਨ ਕੇ ਆਵੇ, ਨੌ ਲੀਟਰ ਚਵਾ ਦਾਂਗੇ।
ਨੌ ਲੀਟਰ, ਨੌ ਲੀਟਰ ਦੁੱਧ ਆ, ਮਗਰ ਇਹਦੇ ਕੱਟੀ। ਤੇ ਕੀ ਭਾਅ ਦੇਣੀ ਹੈ ਬਾਈ ਆਪਾਂ ਇਹ?
ਇਹ ਵੀਰੇ ਮੁੱਲ ਪਝੱਤਰ ਹਜ਼ਾਰ, ਸੱਤਰ ਦੀ ਦੇਣੀ ਐ ਇਸ ਨੂੰ।
ਸੱਤਰ ਦੀ ਦੇ ਦਾਂਗੇ ਹਨਾ।
ਹਾਂ
ਤੋਰ ਲਾ ਬਾਈ ਇਹਨੂੰ ਵੀ ਹਨਾ। ਤੇ ਜੇ ਆਪਾਂ ਗੱਲਬਾਤ ਕਰੀਏ ਚਮੜੀ ਚੁਮੜੀ ਦੀ ਬਰੀਕ ਆ ਮੱਝ ਹਨਾ, ਕੋਈ ਸੇਵਾ ਕਰ ਲਵੇ ਬੰਦਾ ਦੁੱਧ ਦੇ ਜੂਗੀ ਕਿ ਨਹੀਂ?
ਹਾਂ, ਇਹਦਾ ਪੁੜਾ ਵੇਖ ਕਿੱਥੇ, ਇਧਰੋਂ ਉਧਰ ਤੇ ਇਧਰਲਾ ਉਧਰ ਆ ਵੇਖ ਆ ਚੀਜ਼ਾਂ।
ਤੇ ਹਾਂ ਬਿਲਕੁਲ ਹਨਾ ਬਾਈ। ਤੇ ਜੇ ਥਣਾ ਥੁਣਾ ਦੀ ਇਹ ਵੀ ਜਮਾ ਓਕੇ ਬਾਈ।
ਹਾਂ ਹਾਂ, ਇੱਕ ਨੰਬਰ ਥਾਣਾ ਜੀ।
ਤੇ ਇਹ ਚੀਜ਼ ਬਾਈ ਕਹਿੰਦਾ ਵੀ ਆਪਾਂ ਪਹਿਲਾਂ ਹੀ ਕਿਹਾ ਵੀ ਕੋਈ ਆਦਾ ਸੱਜਣ ਆਪਦੀ ਚਵਾਈ ਕਰਕੇ ਲੈ ਜੇ, ਉਹਦੇ 'ਚ ਬਾਈ ਦੋਨੇ ਤਰ੍ਹਾਂ ਹੀ ਫਰਕ ਆ ਕਿ ਨਹੀਂ?
ਹਾਂ
ਤੈਨੂੰ ਵੀ ਸੌਖਾ ਹੋ ਜਾਣਾ ਤੇ ਅਗਲੇ ਨੂੰ ਵੀ ਇੱਥੇ ਆਏ ਨੂੰ ਪਤਾ ਲੱਗ ਜਾਣਾ ਵੀ ਯਾਰ ਜਾਨਵਰ ਕਿੰਨਾ ਕੁ ਦੁੱਧ ਵਾਲਾ ਏ, ਧਾਰ ਦਾ ਪਤਾ ਲੱਗ ਜਾਣਾ, ਪੋਲੀ ਦਾ ਪਤਾ ਲੱਗ ਜਾਣਾ, ਠੰਡੀ ਦਾ ਪਤਾ ਲੱਗ ਜਾਣਾ ਕਿ ਨਹੀਂ?
ਹਾਂ ਹਾਂ,
ਇਹਦਾ ਮੁੱਲ ਆਪਾਂ ਕਰਦਾ ਬਾਈ ਸੱਤਰ ਹਜ਼ਾਰ ਹਨਾ?
ਹਾਂ।
ਤੇ ਗੁਰਦਿੱਤ ਬਾਈ, ਜਾਂਦੇ ਜਾਂਦੇ ਆਪਣੇ ਨਾ ਫਾਰਮ ਦੀ ਪ੍ਰੋਪਰ
ਬਾਕੀ ਆਪਣਾ ਮੁੱਲ ਜਿਹੜੇ ਤੈਨੂੰ ਅੱਗੇ ਵੀ ਦੱਸ ਦਿੰਦਾ, ਜਿਹੜੇ ਅੱਜ ਵਾਲੇ ਆ, ਯਾਨੀ ਕਿ ਅੱਜ ਹੀ ਅੱਜ ਜਾਂ ਕੱਲ ਦੇ, ਵੀ ਪੰਜਾਂ ਸੱਤਾਂ ਦਿਨਾਂ ਨੂੰ ਡੰਗਰ ਖੜਾ ਰਵੇ, ਫੋਨ ਲਾਵੇ, ਉਹ ਮੁੱਲ ਫਿਰ ਹੋਰ ਹੋ ਜਾਂਦਾ।
ਹਾਂ, ਆ ਉਹਦੇ 'ਚ ਇਹ ਆ ਬਾਈ, ਜਿਵੇਂ ਸ- ਸੰਭਾਈ ਦਾ ਪੈ ਜਾਣਾ, ਬਾਕੀ ਪਸ਼ੂ ਦੁੱਧ ਨਿੱਖਰ ਵੀ ਆਉਂਦਾ ਹਨਾ।
ਹਾਂ, ਘੱਟ ਵੀ ਜਾਂਦਾ ਕਈ ਵਾਰੀ, ਕਈ ਵਾਰੀ। ਹਾਂ, ਵਪਾਰੀ ਦੇ ਮੂਡ ਦਾ ਪਤਾ ਕੋਈ ਨਹੀਂ, ਇਹ ਮਨ ਅੱਕ ਗਿਆ ਤੇ ਪੰਜਾਂ ਮਿੰਟਾਂ 'ਚ ਹੀ ਘਾਟਾ ਪਾ ਕੇ ਫੜਾ ਦੇ।
ਹਾਂ ਬਿਲਕੁਲ ਹਨਾ ਬਾਈ। ਤੇ ਗੁਰਦਿੱਤ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਹਾਂ ਬਾਈ, ਆਪਣੀ ਲੋਕੇਸ਼ਨ ਹੈਗੀ ਇਧਰੋਂ ਆਈਏ ਅੰਮ੍ਰਿਤਸਰ ਰੋਡ ਵੱਲੋਂ ਆਈਏ ਤੇ ਸੰਤ ਨਗਰ ਪੈਟਰੋਲ ਪੰਪ ਦੇ ਸਾਹਮਣੇ ਗਲੀ ਗਾਂਹ ਵੜ ਕੇ ਅਠਾਰਾਂ ਨੰਬਰ ਗਲੀ ਚ ਆ ਜਾਂਦਾ, ਤੇ ਜੇ ਇਧਰੋਂ ਆਈਏ ਤੇ ਸਾਂਝ ਰੋਡ ਵਾਲੇ ਪਾਸਿਓਂ ਧੀਰ ਕਲੋਨੀ ਨੇੜੇ, ਧੀਰ ਕਲੋਨੀ ਤੋਂ ਸਾਹਮਣੇ ਆਪਣੇ ਦਿਸ ਪੈਂਦੀ ਹੱਥ।
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਤਿਹੱਤਰ ਚਾਰ ਚੁਹੱਤਰ ਪਚਾਨਵੇਂ ਪੰਜ ਸੌ ਵੀਹ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਕਿਸੇ ਵੀ ਜਾਨਵਰ ਨੂੰ ਖਰੀਦਣਾ ਹੈ, ਉਹਦੀ ਤਸੱਲੀ ਪਰਖ ਤੁਸੀਂ ਕਰ ਲੈਣੀ ਹੈ। ਬਾਕੀ ਬਾਈ ਨੇ ਕਿਹਾ ਵੀ ਜਿਹੜੀ ਗਾਂ ਹੈ ਉਹਦਾ ਮੁੱਲ ਬਾਈ ਨੇ ਬਿਲਕੁਲ ਹੀ ਪੰਤਾਲੀ ਹਜ਼ਾਰ ਕੀਤਾ ਹੈ। ਤੇ ਜਿਹੜੀਆਂ ਇਹ ਹਾਂ ਉਹਦੇ 'ਚ ਵੀ ਰੀਜਨ ਕੀ ਬਾਈ ਕਹਿੰਦਾ।
ਦੇਣ ਲੈਣ ਵਾਲਾ ਹੀ ਆ ਆਪਣਾ ਮੁੱਲ ਉਹਦਾ, ਉਹਦੇ ਚ ਯਾਨੀ ਕਿ ਕੋਈ ਨਹੀਂ ਹੋਣਾ।
ਰਤ ਬਾਈ, ਜਿਵੇਂ ਦੱਸਿਆ ਵੀ ਆਪਣੇ ਕੋਲੇ ਛੋਟੇ ਭਾਅ ਵਾਲੀਆਂ ਮੱਝਾਂ ਵੀ ਖੜੀਆਂ ਬਾਈ ਹਨਾ, ਕਿੰਨੇ ਕੁ ਰੇਟ ਤੋਂ ਜਿਹੜੀਆਂ ਊਂ ਸ਼ੁਰੂ ਜਿਹੜੀਆਂ ਕ- ਆਪਣੇ ਕੋਲ ਅੰਦਰ ਖੜੀਆਂ ਬਾਈ?
ਖੜੀਆਂ ਅੰਦਰ ਵੀਰੇ। ਸੱਜਣਾ ਵੀਰੇ ਪਚਵੰਜਾ ਹਜ਼ਾਰ ਤੋਂ ਸ਼ੁਰੂ ਆ।
ਪਚਵੰਜਾ ਹਜ਼ਾਰ ਤੋਂ ਹਨਾ।
ਹਾਂ
ਤੇ ਉਹ ਸੱਜਣ ਆ ਜਾਓ ਆਪਦੀ ਤੁਸੀਂ ਹਨਾ ਦੇਖ ਕੇ ਆਪਦੀ ਪਸੰਦ ਕਰਕੇ ਲੈ ਜਾ ਸਕਦੇ ਹੋ।
ਹੂੰ ਹਾਂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।